ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦੀ ਬਹੁਤ ਹੀ ਵੱਡੀ ਭਵਿੱਖਬਾਣੀ ਦੇ ਬਾਰੇ ਕਿ ਇਹ ਘਰ ਘਰ ਜਾ ਕੇ ਮਿਠਾਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਤੁਹਾਡੇ ਲਈ ਚੰਗਾ ਸਮਾਂ ਆਉਣ ਵਾਲਾ ਹੈ। ਕੁੰਭ ਰਾਸ਼ੀ ਵਾਲੇ ਲੋਕਾਂ ਦੇ ਲਈ ਚੰਗਾ ਦਿਨ ਆਉਣ ਵਾਲਾ ਹੈ। ਉਹ ਕਿਹੜੀਆਂ ਗੱਲਾਂ ਦਾ ਧਿਆਨ ਵੀ ਰੱਖਣ ਤੇ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ, ਇਸ ਬਾਰੇ ਸਾਵਧਾਨ ਵੀ ਰਹੋ। ਸੋ ਇਸ ਬਾਰੇ ਸਾਰੀ ਹੀ ਜਾਣਕਾਰੀ ਹਾਸਿਲ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੇਵੀ ਜੀ ਦੀ ਕਿਰਪਾ ਹਮੇਸ਼ਾ ਦੇ ਲਈ 12 ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਇਸ ਦੇ ਬਾਰੇ ਤੁਹਾਨੂੰ ਸਾਵਧਾਨ ਵੀ ਰਹਿਣਾ ਹੋਵੇਗਾ। ਉਹਨਾਂ ਦਾ ਪਿਆਰ, ਜੀਵਨ, ਕੈਰੀਅਰ, ਕਾਰੋਬਾਰ ਕਿਵੇਂ ਦਾ ਰਹਿਣ ਵਾਲਾ ਹੈ, ਅਸੀਂ ਤੁਹਾਨੂੰ ਇਸ ਬਾਰੇ ਸਾਰੀ ਹੀ ਜਾਣਕਾਰੀ ਦੇਣ ਵਾਲੇ ਹਾਂ ਕਿ ਤੁਹਾਡਾ ਕਾਰੋਬਾਰ ਕਿਵੇਂ ਦਾ ਹੋਵੇਗਾ। ਤੁਹਾਡੀ ਸਿਹਤ ਬਾਰੇ ਵੀ ਚਰਚਾ ਕਰਾਂਗੇ। ਜੇਕਰ ਤੁਹਾਡੀ ਵੀ ਰਾਸ਼ੀ ਕੁੰਭ ਹੈ ਤਾਂ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ, ਕਿਉਂਕਿ ਹੋ ਸਕਦਾ ਹੈ ਤੁਹਾਨੂੰ ਕੋਈ ਬਹੁਤ ਹੀ ਇੰਪੋਰਟੈਂਟ ਗੱਲ ਦਾ ਪਤਾ ਲੱਗ ਜਾਵੇ। ਜੇਕਰ ਤੁਹਾਡੇ ਕੰਮ ਪ੍ਰਤੀ ਆਪਸ ਦੇ ਵਿੱਚ ਸਮਰਪਣ ਨੂੰ ਵੇਖ ਕੇ ਘਬਰਾਹਟ ਮਹਿਸੂਸ ਨਹੀਂ ਕਰ ਰਹੇ, ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਕੰਮ ਨੂੰ ਗੰਭੀਰਤਾ ਦੇ ਨਾਲ ਨਹੀਂ ਲੈ ਰਹੇ। ਇਸ ਦੇ ਨਾਲ ਹੀ ਇਸ ਨੂੰ ਜੇਕਰ ਤੁਸੀਂ ਕੁਝ ਵੀ ਨਹੀਂ ਚਾਹੀਦਾ ਹੁੰਦਾ ਤਾਂ ਕੁਝ ਕਿਸੇ ਦੇ ਅਧੀਨ ਵੀ ਨਹੀਂ ਹੈ, ਤਾਂ ਇਸ ਨੂੰ ਕਿਸੇ ਤੋਂ ਕੁਝ ਮੰਗਣ ਤੋਂ ਚੰਗਾ ਹੈ ਕਿ ਤੁਸੀਂ ਆਪ ਹੀ ਆਪਣੀ ਮਿਹਨਤ ਨਾਲ ਕਮਾ ਲਓ। ਤੁਹਾਨੂੰ ਕਿਸੇ ਤੋਂ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ। ਤੇ ਨਾਲ ਹੀ ਜੇਕਰ ਕੋਈ ਤੁਹਾਡੇ ਚੰਗੇ ਕੰਮ ਤੇ ਸ਼ੱਕ ਕਰਦਾ ਹੈ, ਉਸ ਨੂੰ ਕਰਨ ਦਿਓ, ਕਿਉਂਕਿ ਸ਼ੱਕ ਹਮੇਸ਼ਾ ਸੋਨੇ ਦੀ ਸ਼ੁੱਧਤਾ ਤੇ ਹੀ ਹੁੰਦਾ ਹੈ, ਕੋਲੇ ਦੀ ਗੁਣਵੱਤਾ ਤੇ ਨਹੀਂ ਜਾਈਦਾ। ਦੋਸਤੋ, ਜੇਕਰ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਆਪਣੇ ਦੋਸਤਾਂ ਦੇ ਨਾਲ ਵੀ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਜੀ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਇੱਕ ਬਹੁਤ ਹੀ ਅਜੀਬ ਘਟਨਾ ਵਾਪਰਨ ਵਾਲੀ ਹੈ, ਜਿਸ ਨੂੰ ਸੋਚ ਕੇ ਤੁਹਾਡੇ ਦਿਮਾਗ ਦੀਆਂ ਨਾੜਾਂ ਵੀ ਕੰਮ ਕਰਨੀਆਂ ਬੰਦ ਕਰ ਸਕਦੀਆਂ ਹਨ। ਕਿਉਂਕਿ ਦੋਸਤੋ, ਜਿਸ ਚੀਜ਼ ਲਈ ਤੁਸੀਂ ਕਈ ਸਾਲਾਂ ਤੋਂ ਗਲੀਆਂ ਦੇ ਵਿੱਚ ਭਟਕ ਰਹੇ ਹੋ, ਉਹ ਚੀਜ਼ ਜਿਸ ਲਈ ਤੁਸੀਂ ਰੱਬ ਤੋਂ ਭੀਖ ਮੰਗ ਰਹੇ ਸੀ ਕਈ ਸਾਲਾਂ ਤੋਂ, ਤੁਸੀਂ ਹੁਣ ਉਹ ਚੀਜ਼ ਨੂੰ ਪ੍ਰਾਪਤ ਵੀ ਕਰਨ ਵਾਲੇ ਸੀ। ਦੋਸਤੋ, ਤੁਹਾਡੀ ਹੁਣ ਹਰ ਇੱਛਾ ਪੂਰੀ ਹੋ ਜਾਵੇਗੀ। ਹੁਣ ਤੁਹਾਡੇ ਲਈ ਇਹ ਸਮਾਂ ਸੋਨੇ ਤੇ ਸੁਹਾਗਾ ਹੋ ਜਾਵੇਗਾ। ਤੁਹਾਡੇ ਸਾਹ ਘੁੱਟਣ ਦੇ ਦਿਨ ਹੁਣ ਖਤਮ ਹੋ ਚੁੱਕੇ ਹਨ। ਹੁਣ ਤੁਸੀਂ ਜਿਹੜਾ ਵੀ ਸੁਪਨਾ ਵੇਖੋਗੇ, ਉਹੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਪੂਰਾ ਹੋ ਜਾਵੇਗਾ। ਤੁਹਾਡੇ ਹੱਥ ਹਮੇਸ਼ਾ ਹੀ ਕਾਮਯਾਬੀ ਦੇ ਰਸਤੇ ਨੂੰ ਹੀ ਜਾਣਗੇ। ਦੋਸਤੋ, ਹੁਣ ਤੁਹਾਨੂੰ ਜ਼ਿਆਦਾ ਕਿਸੇ ਵੀ ਸੁਪਨੇ ਦਾ ਇੰਤਜ਼ਾਰ ਕਰਨ ਦੀ ਲੋੜ ਨਹੀਂ। ਤੁਹਾਡੇ ਬੱਚਿਆਂ ਨੂੰ ਆਪਣੀ ਮਨਪਸੰਦ ਚੀਜ਼ ਲੈਣ ਦੇ ਲਈ ਇੰਤਜ਼ਾਰ ਵੀ ਨਹੀਂ ਕਰਨਾ ਪਵੇਗਾ।
ਕਿਉਂਕਿ ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਜੀ ਸੁਣਿਆ ਹੈ ਕਿ ਤੁਹਾਡੀ ਰਾਸ਼ੀ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ। ਤੁਹਾਨੂੰ ਪਹਿਲਾਂ ਹੀ ਦੱਸ ਦਈਏ ਕਿ ਜਦੋਂ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਕਿਸੇ ਤੇ ਪ੍ਰਸੰਨ ਹੁੰਦੇ ਹਨ ਤਾਂ ਉਸ ਨੂੰ ਛੱਪਰ ਫਾੜ ਕੇ ਦਿੰਦੇ ਹਨ। ਹੁਣ ਤੁਹਾਡੀ ਵਾਰੀ ਆ ਗਈ ਹੈ। ਤੁਹਾਨੂੰ ਇਸ ਸਮੇਂ ਦੌਰਾਨ ਕੁਝ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੋਵੇਗਾ। ਉਸ ਤੋਂ ਬਾਅਦ ਤੁਸੀਂ ਖੁਦ ਵੇਖੋਗੇ ਕਿ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਤੁਹਾਡੇ ਕੋਲ ਹੋਣਗੀਆਂ। ਦੋਸਤੋ, ਇਸ ਸਮੇਂ ਦੌਰਾਨ ਤੁਹਾਨੂੰ ਕੁਝ ਸਾਵਧਾਨੀਆਂ ਰੱਖਣੀਆਂ ਪੈਣਗੀਆਂ। ਤੁਹਾਨੂੰ ਦੱਸਿਆ ਜਾਵੇਗਾ ਕਿ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ। ਇਸ ਲਈ ਤੁਹਾਨੂੰ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਹੋਵੇਗਾ। ਦੋਸਤੋ, ਭਗਵਾਨ ਸ਼ਿਵ ਤੁਹਾਡੇ ਸਾਰੇ ਹੀ ਸੁਪਨੇ ਹੁਣ ਪੂਰੇ ਕਰ ਦੇਣਗੇ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੌਰਾਨ ਤੁਹਾਡੇ ਸਾਰੇ ਰੁਕੇ ਹੋਏ ਕੰਮ ਵੀ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ, ਪਰ ਤੁਹਾਡੇ ਕੁਝ ਲੁਕੇ ਹੋਏ ਦੁਸ਼ਮਣ ਵੀ ਤੁਹਾਨੂੰ ਤਬਾਹ ਕਰਨ ਦੀ ਤਿਆਰੀ ਕਰ ਸਕਦੇ ਹਨ। ਅਜਿਹੇ ਲੋਕਾਂ ਤੋਂ ਤੁਸੀਂ ਖਾਸ ਤੌਰ ਤੇ ਬਚਣਾ ਹੈ ਜੋ ਤੁਹਾਡੇ ਵਿਰੋਧ ਵਿੱਚ ਹਨ। ਕੁਝ ਲੋਕ ਹਨ ਜੋ ਅਜਿਹਾ ਕਰ ਸਕਦੇ ਹਨ ਤੁਹਾਡੇ ਵਿਰੁੱਧ ਵੱਡੀ ਸਾਜ਼ਿਸ਼ ਰਚਣ ਦੀ, ਇਸ ਲਈ ਉਹਨਾਂ ਤੋਂ ਦੂਰ ਰਹਿਣਾ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਖਾਸ ਤੌਰ ਤੇ ਇਸ ਸਮੇਂ ਦੌਰਾਨ ਤੁਹਾਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਸੀਂ ਕਿਸੇ ਨੂੰ ਵੀ ਆਪਣਾ ਨਹੀਂ ਸਮਝਣਾ ਅਤੇ ਤੁਹਾਨੂੰ ਕਿਸੇ ਤੇ ਤਰਸ ਕਰਕੇ ਕੋਈ ਫੈਸਲਾ ਵੀ ਲੈਣ ਦੀ ਜ਼ਰੂਰਤ ਨਹੀਂ ਹੈ। ਵੇਖੋ ਜੀ, ਦਿਆਲਤਾ ਤੇ ਦੁਖੀ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਜਦੋਂ ਤੁਸੀਂ ਗਲਤ ਲੋਕਾਂ ਪ੍ਰਤੀ ਦਿਆਲਤਾ ਦਿਖਾਉਂਦੇ ਹੋ ਤਾਂ ਉਹ ਇਸ ਦਾ ਫਿਰ ਫਾਇਦਾ ਉਠਾ ਲੈਂਦੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੌਰਾਨ ਕਾਰੋਬਾਰ ਵਿੱਚ ਤੁਹਾਡੀ ਗੁਆਚੀ ਸਾਖ ਵੀ ਪੂਰੀ ਤਰ੍ਹਾਂ ਭਰ ਜਾਵੇਗੀ, ਕਿਉਂਕਿ ਇਹ ਇੱਕ ਤੁਹਾਨੂੰ ਕੋਈ ਵੱਡਾ ਆਰਡਰ ਮਿਲ ਸਕਦਾ ਹੈ ਜਿਸ ਨਾਲ ਤੁਹਾਡੀ ਆਮਦਨ ਵਿੱਚ ਅਚਾਨਕ ਵਾਧਾ ਹੋ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਨਾਲ ਕੋਈ ਵੀ ਰਿਲੇਟਡ ਕੋਈ ਰਿਸ਼ਤੇਦਾਰ ਜਾਂ ਭੈਣ ਭਰਾ ਫੋਰਨ ਕੰਟਰੀ ਵਿੱਚ ਹੈ ਤਾਂ ਉਸ ਦੇ ਵੱਲੋਂ ਤੁਹਾਨੂੰ ਕੋਈ ਐਸਾ ਤੋਹਫਾ ਮਿਲ ਸਕਦਾ ਹੈ ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿ ਜਾਵੇਗਾ। ਦਫ਼ਤਰ ਵਿੱਚ ਤੁਹਾਡੇ ਉੱਚ ਅਧਿਕਾਰੀ ਤੁਹਾਨੂੰ ਕਿਸੇ ਮਹੱਤਵਪੂਰਨ ਮੀਟਿੰਗ ਲਈ ਬਾਹਰ ਭੇਜ ਸਕਦੇ ਹਨ। ਇਸ ਲਈ ਸਾਰੇ ਹੀ ਨੌਕਰੀ ਪੇਸ਼ਾ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਉਹ ਦਫ਼ਤਰ ਵਿੱਚ ਆਪਣੇ ਕੰਮ ਵੱਲ ਵਧੇਰੇ ਧਿਆਨ ਦੇਣ। ਇੱਥੇ ਆਪਣਾ ਪੂਰਾ ਧਿਆਨ ਆਪਣੇ ਕੰਮ ਤੇ ਲਗਾਓ, ਤੁਹਾਨੂੰ ਉਹੀ ਚੀਜ਼ਾਂ ਮਿਲਣਗੀਆਂ ਜਿਸ ਤੇ ਤੁਸੀਂ ਚਾਹਵਾਨ ਹੋ। ਇਸ ਸਮੇਂ ਤੁਹਾਨੂੰ ਕੋਈ ਉੱਚ ਪਦਵੀ ਵੀ ਮਿਲ ਸਕਦੀ ਹੈ, ਇਸ ਲਈ ਮਾੜੀਆਂ ਚੀਜ਼ਾਂ ਤੋਂ ਦੂਰ ਰਹੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਵੱਡੇ-ਵੱਡੇ ਮੋੜ ਲੈਣੇ ਸ਼ੁਰੂ ਕਰ ਦਿਓ। ਤੁਸੀਂ ਵੇਖੋਗੇ ਕਿ ਅੱਜਕੱਲ੍ਹ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਵੱਡੇ ਝਗੜੇ ਹੋਣੇ ਨਹੀਂ ਤਾਂ ਸ਼ੁਰੂ ਹੋ ਸਕਦੇ ਹਨ। ਇਸ ਲਈ ਤੁਹਾਨੂੰ ਆਪਣੇ ਪਰਿਵਾਰਕ ਮੈਂਬਰਾਂ ਨਾਲ, ਦੋਸਤਾਂ ਦੇ ਨਾਲ ਮਿਲ ਕੇ ਅੱਗੇ ਵਧਣਾ ਹੋਵੇਗਾ। ਪਰਿਵਾਰਕ ਝਗੜਿਆਂ ਨੂੰ ਵੱਡਾ ਨਾ ਹੋਣ ਦਿਓ, ਤਾਂ ਹੀ ਮੁਸੀਬਤਾਂ ਘੱਟ ਹੋਣਗੀਆਂ। ਇਹ ਤੁਹਾਡੇ ਅਤੇ ਤੁਹਾਡੇ ਪਰਿਵਾਰ ਲਈ ਚੰਗਾ ਸਮਾਂ ਸਾਬਿਤ ਹੋ ਜਾਵੇਗਾ।
ਇਸ ਸਮੇਂ ਦੌਰਾਨ ਤੁਸੀਂ ਬੱਚਿਆਂ ਦੀ ਪੜ੍ਹਾਈ ਵੱਲ ਬਹੁਤ ਸਾਰਾ ਪੈਸਾ ਖਰਚ ਕਰ ਸਕਦੇ ਹੋ, ਪਰ ਇਸ ਬਾਰੇ ਚਿੰਤਾ ਜਾਂ ਘਬਰਾਉਣ ਦੀ ਕੋਈ ਲੋੜ ਨਹੀਂ। ਪਰਿਵਾਰ ਦੇ ਕਿਸੇ ਵਿਅਕਤੀ ਦਾ ਕਿਸੇ ਮੌਸਮੀ ਬਿਮਾਰੀ ਤੋਂ ਪੀੜਤ ਹੋਣਾ ਆਮ ਗੱਲ ਹੈ। ਜ਼ੁਕਾਮ, ਖੰਘ ਜਾਂ ਬੁਖਾਰ ਵਰਗੀਆਂ ਬਿਮਾਰੀਆਂ ਹੋ ਸਕਦੀਆਂ ਹਨ। ਇੱਕ ਮਾਮੂਲੀ ਬਿਮਾਰੀ ਹੋ ਸਕਦੀ ਹੈ। ਇਸ ਲਈ ਤੁਹਾਨੂੰ ਸਹੀ ਸਮੇਂ ਤੇ ਸਹੀ ਦਵਾਈ ਲੈਣੀ ਚਾਹੀਦੀ ਹੈ ਅਤੇ ਚੀਜ਼ਾਂ ਨੂੰ ਨਜ਼ਰਅੰਦਾਜ਼ ਨਾ ਕਰੋ, ਨਹੀਂ ਤਾਂ ਤੁਹਾਨੂੰ ਭਵਿੱਖ ਵਿੱਚ ਵੱਡੀਆਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੋ ਸਕਦਾ ਹੈ ਦੋਸਤੋ, ਤੁਹਾਨੂੰ ਇਸ ਸਮੇਂ ਗ੍ਰਹਿਾਂ ਦੀ ਸਥਿਤੀ ਦੱਸ ਸਕੀਏ, ਇਹ ਪੂਰੀ ਤਰ੍ਹਾਂ ਹੀ ਤੁਹਾਡੇ ਹੱਕ ਵਿੱਚ ਹੈ। ਇਸ ਵਾਰ ਦਾ ਸਤਿਕਾਰ ਤੁਹਾਨੂੰ ਲਾਭ ਤੇ ਵਿੱਤੀ ਲਾਭ, ਸਿੱਖਿਆ, ਨੌਕਰੀ, ਕਾਰੋਬਾਰ ਵਿੱਚ ਵੀ ਸਫਲਤਾ ਦਵਾ ਸਕਦਾ ਹੈ। ਇਸ ਨਵੇਂ ਵਰੇ ਦੇ ਮੌਕੇ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਤੁਹਾਡੇ ਸਾਹਮਣੇ ਐਸੇ ਕਾਮਯਾਬੀ ਦੇ ਨਵੇਂ ਰਸਤੇ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਇਸ ਲਈ ਤੁਸੀਂ ਇਹ ਸਮਾਂ ਬਰਬਾਦ ਕਰਨ ਦੀ ਜ਼ਰੂਰਤ ਨਾ ਕਰਨਾ। ਇਸ ਸਮੇਂ ਦਾ ਪੂਰਾ ਲਾਭ ਉਠਾ ਲੈਣਾ, ਕਿਉਂਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੋਣ ਵਾਲਾ ਹੈ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਆਰਥਿਕ ਸਥਿਤੀ ਜਿਹੜੀ ਹੈ, ਉਸ ਦੇ ਵਿੱਚ ਵੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸੁਧਾਰ ਹੋ ਜਾਵੇਗਾ। ਤੁਸੀਂ ਆਪਣੇ ਸੁਨੇਹਿਆਂ ਦੇ ਨਾਲ ਮਿਲ ਕੇ ਸਮਾਂ ਬਤੀਤ ਕਰੋਗੇ। ਤੁਹਾਨੂੰ ਅਧਿਆਤਮਿਕ ਆਸ਼ੀਰਵਾਦ ਪ੍ਰਾਪਤ ਹੋਵੇਗਾ। ਵਿਦੇਸ਼ ਜਾਣ ਵਾਲੇ ਬੱਚਿਆਂ ਦੇ ਕੰਮਾਂ ਵਿੱਚ ਵੀ ਸਫਲਤਾ ਪ੍ਰਾਪਤ ਹੋ ਜਾਵੇਗੀ। ਤੁਸੀਂ ਪੜ੍ਹਾਈ ਤੇ ਨੌਕਰੀ ਬਾਰੇ ਜੋ ਵੀ ਯੋਜਨਾ ਬਣਾ ਰਹੇ ਹੋ, ਤੁਸੀਂ ਆਪਣੇ ਬੱਚੇ ਲਈ ਵਿਦੇਸ਼ ਜਾਣ ਦਾ ਜਾਂ ਇਸ ਵਿੱਚ ਸ਼ਾਮਿਲ ਹੋਣ ਦੀ ਵੀ ਯੋਜਨਾ ਹੈ ਜਿਹੜੀ, ਉਹ ਸੁਪਨਾ ਵੀ ਤੁਹਾਡਾ ਹੁਣ ਜਲਦੀ ਹੀ ਪੂਰਾ ਹੋ ਜਾਵੇਗਾ। ਇਹ ਸਮਾਂ ਤੁਹਾਨੂੰ ਸੁਹਾਵਣਾ ਸਾਬਿਤ ਹੋਵੇਗਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਇੰਨਾ ਬਿਜ਼ੀ ਰਹਿਣ ਵਾਲਾ ਹੈ, ਪਰ ਤੁਸੀਂ ਕੰਮ ਤੇ ਧਿਆਨ ਪੂਰਾ ਹੀ ਦਿਓਗੇ। ਤੁਸੀਂ ਆਪਣੀ ਮਿਹਨਤ ਨਾਲ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਸਕਦੇ ਹੋ। ਤੁਸੀਂ ਸਫਲਤਾ ਦੇ ਝੰਡੇ ਬੁਲੰਦ ਕਰੋਗੇ। ਇਸ ਸਮੇਂ ਤੁਹਾਡਾ ਕੰਮ ਕੋਈ ਵੀ ਹੋਵੇ, ਨੌਕਰੀ, ਕਾਰੋਬਾਰ ਜਾਂ ਸਿੱਖਿਆ ਨਾਲ ਰਿਲੇਟਡ, ਹਰ ਖੇਤਰ ਵਿੱਚ ਤੁਹਾਨੂੰ ਲਾਭ ਹੀ ਲਾਭ ਮਿਲੇਗਾ। ਗ੍ਰਹਿ ਪੂਰੀ ਹੀ ਤਰ੍ਹਾਂ ਤੁਹਾਡੇ ਪੱਖ ਵਿੱਚ ਹਨ। ਬਿਨਾਂ ਕਿਸੇ ਯੋਜਨਾ ਦੇ ਅਨੁਸਾਰ ਕੋਈ ਵੀ ਕੰਮ ਨਾ ਕਰੋ। ਜੇਕਰ ਤੁਸੀਂ ਕੋਈ ਕੰਮ ਯੋਜਨਾ ਬਣਾ ਕੇ ਕਰਦੇ ਹੋ ਤਾਂ ਤੁਹਾਨੂੰ ਲਾਭ ਮਿਲਣਾ ਫਿਰ ਬੜਾ ਯਕੀਨੀ ਹੈ। ਹਫੜਾ ਦਫੜੀ ਵਿੱਚ ਬਿਨਾਂ ਯੋਜਨਾ ਦੇ ਕੰਮ ਕਰਨ ਦਾ ਫੈਸਲਾ ਕਦੇ ਵੀ ਨਹੀਂ ਤੁਹਾਨੂੰ ਲੈਣਾ ਚਾਹੀਦਾ। ਕੋਈ ਵੀ ਕੰਮ ਐਸਾ ਨਾ ਕਰੋ ਜਿਸ ਦੇ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਪੈ ਜਾਵੇ। ਜੇਕਰ ਤੁਸੀਂ ਜਲਦਬਾਜ਼ੀ ਵਿੱਚ ਕੰਮ ਕਰਦੇ ਹੋ ਤਾਂ ਤੁਹਾਡੇ ਤੋਂ ਨੁਕਸਾਨ ਹੋ ਸਕਦਾ ਹੈ। ਇਸ ਸਮੇਂ ਦੌਰਾਨ ਤੁਹਾਡੇ ਘਰ ਨਾਲ ਸੰਬੰਧਿਤ ਕੁਝ ਵੱਡੇ ਬਦਲਾਵ ਹੋ ਸਕਦੇ ਹਨ। ਤੁਸੀਂ ਕਿਸੇ ਵੀ ਤਰ੍ਹਾਂ ਦੇ ਕੰਮ ਕਰਨ ਦੀ ਯੋਜਨਾ ਵਿੱਚ ਸਫਲ ਹੋ ਜਾਓਗੇ। ਅਤੇ ਇੱਕ ਮਹੱਤਵਪੂਰਨ ਗੱਲ ਇਹ ਹੈ ਜੀ ਕਿ ਇਸ ਸਾਲ ਸੰਬੰਧਿਤ ਸ਼ੁਭ ਕੰਮ ਪਰਿਵਾਰ ਵਿੱਚ ਕਿਸੇ ਦਾ ਵਿਆਹ ਜਾਂ ਕੁੜਮਾਈ ਦੀ ਯੋਜਨਾ ਵੀ ਹੋ ਸਕਦੀ ਹੈ।
ਤੁਹਾਡੇ ਆਪਣੇ ਵਿਆਹ ਨਾਲ ਜੁੜੀਆਂ ਜਿਹੜੀਆਂ ਚਰਚਾਵਾਂ ਹਨ, ਤੁਹਾਡੇ ਘਰ ਵਿੱਚ ਹੀ ਹੋ ਸਕਦੀਆਂ ਹਨ। ਜੀਵਨ ਸਾਥੀ ਦੀ ਖੋਜ ਤੁਹਾਡੇ ਲਈ ਵੀ ਪੂਰੀ ਹੋ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਪਿਛਲੇ ਕੁਝ ਸਮੇਂ ਵਿੱਚ ਕੋਈ ਮਿਹਨਤ ਕੀਤੀ ਸੀ ਤਾਂ ਉਸ ਦਾ ਰਿਜ਼ਲਟ ਤੁਹਾਨੂੰ ਇਸ ਸਮੇਂ ਪ੍ਰਾਪਤ ਹੋ ਜਾਵੇਗਾ। ਹੁਣ ਤੁਹਾਨੂੰ ਉਚਿਤ ਨਤੀਜੇ ਮਿਲਣਗੇ। ਦੁਸ਼ਮਣਾਂ ਤੋਂ ਰੁਕਾਵਟਾਂ ਦੇ ਬਾਵਜੂਦ ਵੀ ਨਤੀਜੇ ਸੰਬੰਧਿਤ ਚੰਗੇ ਹੀ ਮਿਲਣਗੇ। ਤੁਸੀਂ ਸਾਰੇ ਮਹੱਤਵਪੂਰਨ ਕੰਮ ਹਨ ਜਿਹੜੇ ਉਹ ਕਰ ਲਓਗੇ। ਪਰਿਵਾਰ ਵਿੱਚ ਰਿਸ਼ਤਿਆਂ 'ਚ ਮਿਠਾਸ ਆ ਜਾਵੇਗੀ। ਤੁਹਾਡੀਆਂ ਕੁਝ ਪੁਰਾਣੀਆਂ ਨਕਾਰਾਤਮਕ ਗਲਤਫਹਿਮੀਆਂ ਵੀ ਦੂਰ ਹੋ ਜਾਣਗੀਆਂ। ਜੇਕਰ ਪਰਿਵਾਰ ਵਿੱਚ ਕੋਈ ਨਕਾਰਾਤਮਕ ਗਲਤਫਹਿਮੀਆਂ ਸਨ, ਉਹਨਾਂ ਨੂੰ ਵੀ ਤੁਸੀਂ ਇਸ ਸਮੇਂ ਸੁਲਝਾ ਸਕਦੇ ਹੋ। ਇਸ ਸਮੇਂ ਦੌਰਾਨ ਪਰਿਵਾਰ ਵਿੱਚ ਸ਼ਾਂਤੀ ਦਾ ਮਾਹੌਲ ਬਣੇਗਾ, ਖੁਸ਼ੀ ਦਾ ਮਾਹੌਲ ਬਣਨ ਵਾਲਾ ਹੈ। ਖੁਸ਼ੀ ਦਾ ਮਾਹੌਲ ਬਣਨ ਵਾਲਾ ਹੈ। ਜਿਹੜੇ ਲੋਕ ਸੰਤਾਨ ਦੀ ਇੱਛਾ ਚਾਹੁੰਦੇ ਹਨ, ਉਹਨਾਂ ਨੂੰ ਪ੍ਰਾਪਤੀ ਹੋ ਜਾਵੇਗੀ। ਤੁਹਾਡੇ ਤੇ ਤੁਹਾਡੇ ਲਈ ਅਜਿਹਾ ਸਮਾਂ ਮੋੜ ਲਿਆਵੇਗਾ, ਜਿਹੜੇ ਲੋਕ ਬੇਔਲਾਦ ਹਨ ਉਹਨਾਂ ਨੂੰ ਖੁਸ਼ੀ ਮਿਲ ਜਾਵੇਗੀ। ਇਸ ਸਮੇਂ ਤੁਸੀਂ ਇੱਕ ਬਹੁਤ ਹੀ ਵੱਡੀ ਸਾਵਧਾਨੀ ਵਰਤਣੀ ਹੈ। ਕਿਸੇ ਤੇ ਕਦੇ ਵੀ ਅੰਨ੍ਹਾ ਵਿਸ਼ਵਾਸ ਨਹੀਂ ਕਰਨਾ। ਆਪਣੇ ਦਿਲ ਦੀ ਗੱਲ ਹਰ ਇੱਕ ਦੇ ਨਾਲ ਸਾਂਝੀ ਕਰਨ ਤੋਂ ਬਚਣਾ ਹੈ, ਨਹੀਂ ਤਾਂ ਇਸ ਦਾ ਫਾਇਦਾ ਨਾਜਾਇਜ਼ ਹੀ ਲੋਕੀ ਤੁਹਾਡੇ ਤੋਂ ਉਠਾ ਸਕਦੇ ਹਨ। ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਬੋਲੀ ਵਿੱਚ ਮਿਠਾਸ ਲਿਆ ਕੇ ਹੀ ਕਿਸੇ ਕੋਲੋਂ ਕੁਝ ਫਾਇਦਾ ਲੈ ਸਕਦੇ ਹੋ। ਕਦੇ ਵੀ ਕਿਸੇ ਨਾਲ ਗਲਤ ਵਿਚਾਰ ਨਾ ਸਾਂਝੇ ਕਰ ਲੈਣਾ, ਨਹੀਂ ਤਾਂ ਤੁਹਾਨੂੰ ਉਹੀ ਵਿਚਾਰ ਬਹੁਤ ਹੀ ਮਾੜੇ ਰਸਤੇ ਤੇ ਲੈ ਜਾ ਸਕਦੇ ਹਨ। ਤੁਹਾਡੇ ਆਂਢ ਗੁਆਂਢ ਵਿੱਚ ਕੁਝ ਅਜਿਹੇ ਲੋਕ ਹਨ ਜਿਨ੍ਹਾਂ ਤੋਂ ਤੁਹਾਨੂੰ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਕਿਸੇ ਦੇ ਨਾਲ ਆਪਣੇ ਦਿਲ ਦੇ ਭੇਦ ਸਾਂਝੇ ਨਹੀਂ ਕਰਨੇ। ਜ਼ਿੰਦਗੀ ਵਿੱਚ ਕੀ ਕਰਨਾ ਚਾਹੁੰਦੇ ਹੋ ਜਾਂ ਬੱਚੇ ਨੂੰ ਕੀ ਕੰਮ ਕਰਵਾਉਣਾ ਚਾਹੁੰਦੇ ਹੋ, ਇਹ ਗੱਲਾਂ ਵੀ ਕਦੇ ਵੀ ਤੁਹਾਨੂੰ ਕਿਸੇ ਨਾਲ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਸ ਸਮੇਂ ਜਿਹੜੇ ਵੀ ਕੰਮ ਤੁਹਾਡੇ ਕਾਫੀ ਸਮੇਂ ਤੋਂ ਜਾਇਦਾਦ ਵੀ ਪ੍ਰਤੀ ਲਟਕੇ ਹੋਏ ਸਨ, ਉਹ ਵੀ ਹੁਣ ਦਸਤਾਵੇਜ਼ਾਂ ਦੇ ਅਨੁਸਾਰ ਪੂਰੇ ਸਫਲਤਾਪੂਰਵਕ ਹੋ ਜਾਣਗੇ। ਬੱਚਿਆਂ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖਣਾ ਤੁਹਾਡੇ ਲਈ ਲਾਜ਼ਮੀ ਹੈ। ਬੱਚਿਆਂ ਨੂੰ ਸਹੀ ਮਾਰਗਦਰਸ਼ਨ ਵੀ ਕਰਵਾਓ। ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਜੀ ਪਿਆਰ ਨਾਲ ਜੁੜੀਆਂ ਚੀਜ਼ਾਂ ਦੇ ਬਾਰੇ। ਇਸ ਸਮੇਂ ਪਤੀ ਪਤਨੀ ਦੇ ਰਿਸ਼ਤਿਆਂ ਵਿੱਚ ਮਿਠਾਸ ਆਵੇਗੀ। ਜੇਕਰ ਕੋਈ ਅਣਜਾਣੇ ਵਿੱਚ ਮਤਭੇਦ ਹੋ ਵੀ ਜਾਂਦਾ ਹੈ ਤਾਂ ਉਸ ਨੂੰ ਜਲਦ ਹੀ ਦੂਰ ਕਰ ਦਿਓ, ਜਿਸ ਦੇ ਨਾਲ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਜਿਹੜੇ ਅਜੇ ਤੱਕ ਕੁਆਰੇ ਹਨ, ਉਹਨਾਂ ਦੇ ਲਈ ਚੰਗੇ ਰਿਸ਼ਤਿਆਂ ਦਾ ਪ੍ਰਸਤਾਵ ਆ ਸਕਦਾ ਹੈ। ਘਰ ਵਿੱਚ ਕੋਈ ਸ਼ੁਭ ਪ੍ਰੋਗਰਾਮ ਵੀ ਹੋ ਸਕਦਾ ਹੈ। ਵਿਆਹ ਸੰਬੰਧੀ ਚਰਚਾ ਹੋ ਸਕਦੀ ਹੈ। ਜੇਕਰ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਘਰ ਵਿੱਚ ਗੱਲ ਸਾਂਝੀ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਘਰ ਦੇ ਜੀ ਤੁਹਾਡੇ ਲਈ ਚੰਗਾ ਸੋਚ ਕੇ ਸਹੀ ਫੈਸਲਾ ਲੈਣਗੇ। ਹਰ ਕੋਈ ਫੈਸਲਾ ਤੁਸੀਂ ਜਲਦਬਾਜ਼ੀ ਵਿੱਚ ਨਾ ਕਰੋ। ਜੇਕਰ ਤੁਸੀਂ ਨਵਾਂ ਘਰ ਜਾਂ ਨਵਾਂ ਵਾਹਨ ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਇਸ ਸਮੇਂ ਤੁਸੀਂ ਦਾਨ ਪੁੰਨ ਦਾ ਜੇਕਰ ਕੋਈ ਵੀ ਕੰਮ ਕਰਦੇ ਹੋ ਤਾਂ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਫਿਰ ਤੁਹਾਡੇ ਤੇ ਹੋ ਜਾਵੇਗੀ।
ਭਗਵਾਨ ਗਣੇਸ਼ ਨੂੰ ਵੀ ਤੁਸੀਂ ਜੇਕਰ ਇਸ ਮਹੀਨੇ ਦੁਰਵਾ ਚੜਾਉਂਦੇ ਹੋ ਤਾਂ ਕਈ ਸ਼ਰਧਾਲੂਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਬਹੁਤ ਹੀ ਜਲਦ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਇਸ ਦੇ ਨਾਲ ਤੁਸੀਂ ਕਾਲੇ ਕੁੱਤੇ ਨੂੰ ਰੋਟੀ ਪਾਉਣੀ ਨਾ ਭੁੱਲਣਾ ਤੇ ਜੇਕਰ ਤੁਸੀਂ ਇਸ ਤਰ੍ਹਾਂ ਦੇ ਦਾਨ ਪੁੰਨ ਵਾਲੇ ਕੰਮ ਕਰੋਗੇ ਤਾਂ ਭਗਵਾਨ ਸ਼ਿਵ ਤੇ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਤੁਹਾਡੇ ਤੇ ਬਣੀ ਹੀ ਰਹੇਗੀ। ਧੰਨਵਾਦ।